ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੁਪਹਿਰ ਤੋਂ ਬਾਅਦ ਮੈਂ ਚੱਲਿਆ ਸੀਗਾ ਖੇਤ, ਕਿਉਂਕਿ ਅਮਰੂਦ ਤੋੜਨੇ ਸੀਗੇ ਤੇ ਮੋਟਰਸਾਈਕਲ ਲੈ ਕੇ ਜਾ। ਵਿੱਚ ਕਰੇਟੀਆਂ 'ਚ ਕੁਆਰ ਕੂਰ ਜੇ ਬਹੁਤ ਪਏ ਆ, ਕੁੱਟ ਦਈਏ। ਕਰੇਟੀਆਂ ਲੈ ਕੇ ਜਾਣਾ। ਕਰੇਟੀਆਂ ਰੱਖ ਲਈਆਂ ਸੀ ਮੋਟਰਸਾਈਕਲ 'ਚ ਤੇ ਹੁਣ ਇਹਨੂੰ ਕਰਦੇ ਹਾਂ ਸਟਾਰਟ। ਸਟਾਰਟ ਤਾਂ ਸੌਖਾ ਹੀ ਹੋ ਜਾਂਦਾ। ਚਲੋ ਚੱਲ ਕੇ ਮਿਲਦੇ ਹਾਂ ਖੇਤ ਆ ਕੇ ਉਹਨਾਂ ਕੋਲੇ। ਤੇ ਝੋਲਾ ਪਾ ਲਿਆ ਸੀ, ਟੰਗ ਲਿਆ ਸੀ ਮੈਂ। ਆਵੇ ਮੈਂ ਖੇਤ ਆ ਗਿਆ ਸੀਗਾ ਤੇ ਅਮਰੂਦ ਤੋੜੀ ਜਾਂਦੇ ਸੀ ਮਾਮੇ ਹੋਣੀ ਇੱਧਰ, ਇੱਧਰਲੇ ਪਾਸੇ ਵੱਡੇ ਬਾਗ 'ਚ। ਤੇ ਆਹ ਤੋੜ ਕੇ ਰੱਖ ਕੇ ਗਏ ਸੀਗੇ ਅਮਰੂਦ, ਤੇ ਮੈਨੂੰ ਕਹਿੰਦੇ ਸੀਗੇ ਵੀ ਆਹ ਪਾ ਲਿਆ ਤੇ ਫਿਰ ਆ ਜੀਂ ਸਾਡੇ ਕੋਲੇ। ਥੋੜ੍ਹੇ ਜਿਹੇ ਲਏ ਸੀਗੇ ਅਮਰੂਦ ਅਸੀਂ। ਤੇ ਹੁਣ ਚੱਲੇ ਉਧਰਲੇ ਪਾਸੇ, ਸੜਕ ਤੋਂ ਪਾਰ। ਉਹ 'ਚ ਵੀ ਪਾਣੀ ਚੱਲੀ ਜਾਂਦਾ, ਨੰਗੇ ਪੈਰੀਂ ਜਾਵਾਂਗੇ। ਚੱਲੀ ਜਾਂਦੀ ਤੇ ਆ ਗਾਰਾ, ਐਂ ਹੀ ਜਾਵਾਂਗੇ ਅਸੀਂ ਨੰਗੇ ਪੈਰੀਂ ਗਾਰੇ ਵਿੱਚ ਦੀ ਅਮਰੂਦ ਤੋੜਨ। ਵੇਖੋ ਪਾਣੀ, ਪਾਣੀ 'ਚ ਅਮਰੂਦ ਤੋੜਾਂਗੇ।
ਸਵੇਰ ਦਾ ਸਤਾਇਆ ਬੜਾ ਉੱਥੋਂ ਬਈ ਹੁਣ ਧੋਣੀ ਦੁਬਾਰਾ। ਰੰਗ ਲੈਣੀ ਮੇਰੀ।
ਪੈਰ ਲਬੇੜ ਕੇ ਵੀ ਇੰਨੇ ਕੁ ਟੁੱਟੇ, ਕੋਈ ਦੋ ਕਿੱਲੋ ਹੋਣਗੇ। ਹੁਣ ਚੱਲਦੇ ਆਂ ਜਿੱਧਰ ਛਾਂਟਾ ਛਾਂਟਾ ਹੀ ਕਰੀ ਆ। ਮਾਮੇ ਹੋਣੀ ਤਾਂ ਗਏ, ਮੈਂ ਰਹਿ ਗਿਆ ਇਕੱਲਾ। ਚਲੋ ਮਿਲਦੇ ਹਾਂ ਉੱਧਰ ਜਾ ਕੇ। ਤੇ ਅਮਰੂਦ ਲੱਦ ਕੇ ਲੈ ਆਇਆ ਸੀਗਾ ਘਰੇ, ਤੇ ਹੁਣ ਤੜਕੇ ਲੈ ਕੇ ਜਾਣਗੇ ਡੈਡੀ ਹੋਣੀ। ਹਾਂ, ਘਰੇ ਆ ਗਿਆ ਸੀ। ਰੋਕੀ ਹੁਣ ਚੂੰ ਚੂੰ ਕਰੂਗਾ, ਕਹੂਗਾ ਮੈਨੂੰ ਲੈ ਕੇ ਚੱਲੋ ਹੁਣ ਬਾਹਰ ਆਲੇ ਦੁਆਲੇ। ਮੈਂ ਨਹੀਂ ਜਾਣਾ, ਇੱਧਰ ਆ ਜਾ। ਚੰਗਾ ਚੰਗਾ, ਮਿਲਦੇ ਹਾਂ ਅਗਲੀ ਵੀਡੀਓ 'ਚ।